ਸੁਪਰੀਮ ਲੀਡਰ Khamenei ਨੂੰ ਕਹਿੰਦੇ ਨੇ ਕੀਤਾ ਜੰ/ਗ ਦਾ ਐਲਾਨ, ਪਹਿਲੀ ਵਾਰ ਜਿਹੜਾ Fattah Missile ਦੇ ਨਾਲ ਹਮ/ਲਾ ਕੀਤਾ ਉਹਨਾਂ ਨੇ।
ਚੰਦੀ ਸਾਹਿਬ, ਦੁਨੀਆ ਦੇ ਹਾਲਾਤ ਬਹੁਤ ਹੀ ਗੰਭੀਰ ਹੁੰਦੇ ਜਾ ਰਹੇ ਹੈ।
ਜੀ।
ਅਸਲ ਦੇ ਵਿੱਚ ਸਾਡੇ ਜਿਹੜੇ ਸਰਪੰਚ ਸਾਹਿਬ ਹੈ ਦੁਨੀਆ ਦੇ, ਉਹ ਤੁਹਾਨੂੰ ਪਤਾ ਤੁਹਾਡੇ ਦੇਸ਼ ਦੇ ਵਿੱਚ ਹੀ ਆਏ ਸੀ G7 ਦੇ ਵਿੱਚ ਭਾਗ ਲੈਣ ਵਾਸਤੇ।
ਹੂੰ ਹੂੰ
ਮੇਰੇ ਖਿਆਲ ਹੈ ਵੀ G7 ਦੇ ਵਿੱਚ ਉਹਨਾਂ ਨੇ ਕੋਈ ਬਹੁਤੀ ਦਿਲਚਸਪੀ ਨਹੀਂ ਦਿਖਾਈ, ਸਿਰਫ ਤੇ ਸਿਰਫ ਉੱਥੇ ਇੱਕ ਹਾਜ਼ਰੀ ਲਵਾਈ ਹੈ ਤੇ ਉਹ ਅਧਵਾਟੇ ਹੀ ਛੱਡ ਕੇ ਤੇ ਵਾਪਸ ਆ ਗਏ।
ਹੂੰ ਹੂੰ ਜੀ।
ਫਿਰ ਉਹਨਾਂ ਨੇ ਆ ਕੇ ਆਪਣੀ ਜਿਹੜੀ ਸਿਕਿਉਰਿਟੀ ਕੌਂਸਲ ਹੈ ਉਹਦੀ ਮੀਟਿੰਗ ਕੀਤੀ, ਕਾਫੀ ਲੰਬੀ ਮੀਟਿੰਗ ਕੀਤੀ ਤੇ ਨਾਲ ਦੀ ਨਾਲ ਹੀ ਉਹਨਾਂ ਨੇ ਧਮਕੀ ਦਿੱਤੀ Iran ਦੇ ਜਿਹੜੇ ਸੁਪਰੀਮ ਜਿਹੜੇ ਹੈਗੇ ਧਾਰਮਿਕ ਲੀਡਰ ਹੈ, ਉਹਨਾਂ ਨੂੰ ਸੁਪਰੀਮ ਲੀਡਰ ਕਿਹਾ ਜਾਂਦਾ ਹੈ ਆਇਤੁੱਲਾ ਅਲੀ Khamenei ਨੂੰ।
ਹੂੰ ਹੂੰ ਜੀ।
ਉਹਨਾਂ ਨੂੰ ਕਹਿੰਦਾ ਸਰੈਂਡਰ ਕਰ ਦਿਓ। ਜਦੋਂ ਸਰੈਂਡਰ ਕਰ ਦਿਓ ਕਹਿੰਦੇ ਆ ਤੇ ਉਹਦਾ ਮਤਲਬ ਕੀ ਹੈ? ਮਤਲਬ ਇਹ ਹੈ ਕਿ ਤੁਸੀਂ ਬਿਲਕੁਲ ਸਟੈਪ ਡਾਊਨ ਕਰ ਦਿਓ, ਤੁਹਾਡੀ ਸਰਕਾਰ ਸਟੈਪ ਡਾਊਨ ਕਰ ਦੇ ਤੇ ਇੱਥੇ ਅਸੀਂ ਕਿਸੇ ਕਠਪੁਤਲੀ ਨੂੰ ਬਿਠਾ ਦਿਆਂਗੇ।
ਜੀ।
ਆਪਾਂ ਨੂੰ ਇਹ ਜਾਣਕਾਰੀ ਤਾਂ ਹੈ ਹੀ ਹੈ ਸਾਰੇ ਲੋਕਾਂ ਨੂੰ ਕਿ Iran ਦੇ ਵਿੱਚ ਪਹਿਲਾਂ ਰਜਵਾੜਾ ਸ਼ਾਹੀ ਹੁੰਦੀ ਸੀ।
ਜੀ।
ਇੱਥੇ ਕਿਸੇ ਕਿਸਮ ਦੀ ਡੈਮੋਕ੍ਰੇਸੀ ਨਹੀਂ, ਇੱਥੇ ਇੱਕ ਜਿਹੜਾ ਬਾਦਸ਼ਾਹ ਹੁੰਦਾ ਸੀ ਜਿਹਦਾ ਨਾਂ ਸੀ ਸ਼ਾਹ ਰਜ਼ਾ ਪਹਿਲਵੀ, ਤੇ ਸ਼ਾਹ ਰਜ਼ਾ ਪਹਿਲਵੀ ਦੇ ਖਿਲਾਫ ਇੱਕ ਕੰਪੇਨ ਚੱਲਦੀ ਸੀ ਉੱਥੋਂ ਦੇ ਆਮ ਲੋਕਾਂ ਦੀ। ਉਸ ਕੰਪੇਨ ਨੂੰ Khamenei, ਜਿਹੜੀ ਅਲੀ Khamenei ਸੀਗੇ ਉਸ ਵੇਲੇ ਦੇ ਆਇਤੁੱਲਾ Khamenei ਸੀ, ਉਹ ਬਾਹਰ ਬੈਠ ਕੇ ਸਪੋਰਟ ਕਰਦੇ ਸੀ ਔਰ ਉਹਦੇ ਵਿੱਚ ਜਿਹੜਾ ਇਸਲਾਮ ਦਾ ਤੱਤ ਭਾਰੂ ਸੀ। ਆਪਾਂ ਇਹ ਜਾਣਦੇ ਹਾਂ ਕਿ ਇਸ ਜਿਹੜਾ Iran ਹੈ, Iran ਦੇ ਵਿੱਚ ਜਿਹੜੇ ਮੁਸਲਿਮ ਭਾਈਚਾਰਾ ਹੈ, ਇਹ ਜਿਹੜੇ ਹੈਗੇ ਸ਼ੀਆ ਭਾਈਚਾਰਾ ਹੈ।
ਜੀ।
ਔਰ ਸ਼ੀਆ ਭਾਈਚਾਰੇ ਵੱਲੋਂ ਜਿਹੜੀ ਉੱਥੇ ਇੱਕ ਕੰਪੇਨ ਚੱਲਦੀ ਸੀ, ਇੱਕ ਅੰਦੋਲਨ ਚੱਲਦੀ ਸੀ ਡੈਮੋਕ੍ਰੇਸੀ ਨੂੰ ਬਹਾਲ ਕਰਨ ਵਾਸਤੇ, ਰਾਜਾਸ਼ਾਹੀ ਨੂੰ ਖਤਮ ਕਰਨ ਵਾਸਤੇ, ਉਹ ਇਨਕਲਾਬ ਜਿਹੜੀ ਹੈਗੀ ਇਸਲਾਮੀ ਰੈਵੋਲੂਸ਼ਨ ਦੇ ਵਿੱਚ ਤਬਦੀਲ ਹੋ ਗਈ ਸੀ।
ਜੀ।
ਇਸਲਾਮਿਕ ਇਨਕਲਾਬ ਉਹਨੂੰ ਕਹਿੰਦੇ ਆ। ਉਸ ਵੇਲੇ ਤੋਂ ਹੀ ਜਿਹੜੇ ਹੈਗੇ ਆ ਆਇਤੁੱਲਾ Khamenei ਜਾਂ ਜਿਹੜਾ ਵੀ Khamenei ਇਹਨਾਂ ਦਾ ਧਾਰਮਿਕ ਆਗੂ, ਜਿਵੇਂ ਕਿ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਆ, ਉਹਨੂੰ ਸੁਪਰੀਮ ਤਾਕਤ ਮੰਨਿਆ ਜਾਂਦਾ ਹੈ।
ਜੀ।
ਪਾਰਲੀਮੈਂਟ ਆਪਦੀ ਥਾਂ ਦੇ ਉੱਤੇ ਹੈ, ਪ੍ਰਧਾਨ ਮੰਤਰੀ ਆਪਣੀ ਥਾਂ ਦੇ ਉੱਤੇ ਹੈ, ਕੈਬਨਿਟ ਆਪਣੀ ਥਾਂ ਦੇ ਉੱਤੇ ਹੈ, ਲੇਕਿਨ ਸਭ ਤੋਂ ਸੁਪਰੀਮ ਲੀਡਰ ਹੈ, ਜੋ ਕਰਦਾ ਉਹ ਕਹਿੰਦਾ ਹੈ।
ਜੀ।
ਸੋ ਇਸ ਵੇਲੇ ਰਜਾ ਪਹਿਲਵੀ ਦਾ ਜਿਹੜਾ ਬੇਟਾ ਹੈ ਉਹ ਬਾਹਰ ਬੈਠਾ ਹੈ ਉਹਦੇ ਨਾਲ ਗਿੱਟਮਿੱਟ ਕੀਤੀ ਹੈ ਇਹਨਾਂ ਨੇ, ਇਸਰਾਈਲ ਵਾਲਿਆਂ ਨੇ ਵੀ ਤੇ ਅਮਰੀਕਾ ਵਾਲਿਆਂ ਨੇ ਵੀ।
ਜੀ।
ਉਹਨੂੰ ਉਹਨਾਂ ਨੇ ਕਹਿ ਰਿਹਾ ਕਿ ਉੱਥੇ ਦਾ ਜਿਹੜਾ ਰਜ਼ੀਮ ਹੈ ਉਹਨੂੰ ਤਬਦੀਲ ਕਰ ਦੇਣਾ।
ਜੀ।
ਭਾਵ ਜਿਹੜੀ ਇਸਲਾਮਿਕ ਸਰਕਾਰ ਹੈ, ਇਸ ਇਸਲਾਮਿਕ ਸਰਕਾਰ ਦੀ ਥਾਂ ਦੇ ਉੱਤੇ ਇੱਕ ਜਿਹੜੀ ਹੈ ਉਹ ਰਾਜਾਸ਼ਾਹੀ ਵਾਲੀ ਪੁਰਾਣੀ ਸਰਕਾਰ ਫੇਰ ਬਿਠਾ ਦਿੱਤੀ ਜਾਵੇ ਜਾਂ ਉਹ ਸਰਕਾਰ ਬਿਠਾ ਦਿੱਤੀ ਜਾਵੇ ਜਿਹੜੀ ਉਹਨਾਂ ਦੀ ਕਠਪੁਤਲੀ ਹੋਵੇ।
ਜੀ।
ਮਿਸਾਲ ਦੇ ਤੌਰ ਤੇ ਕੋਈ ਜ਼ਮਾਨਾ ਸੀ ਜਦੋਂ ਇਰਾਕ ਦਾ ਬੋਲਬਾਲਾ ਹੁੰਦਾ ਸੀ, ਸੱਦਾਮ ਹੁਸੈਨ ਉੱਥੋਂ ਦਾ ਬਹੁਤ ਵੱਡਾ ਲੀਡਰ ਹੁੰਦਾ ਸੀ ਔਰ ਸੱਦਾਮ ਹੁਸੈਨ ਦੇ ਖਿਲਾਫ ਪ੍ਰਚਾਰ ਕੀਤਾ ਅਮਰੀਕਾ ਤੇ ਉਹਦੇ ਜਿਹੜੇ ਬਾਕੀ ਸਾਥੀਆਂ ਨੇ ਕਿ ਇਹਨਾਂ ਦੇ ਕੋਲੇ ਪਰਮਾਣੂ ਹਥਿਆਰ ਆ, ਇਹਨਾਂ ਦੇ ਕੋਲੇ ਜੀਵਾਣੂ ਹਥਿਆਰ ਆ, ਇਹ ਬਹੁਤ ਵੱਡੇ ਪੱਧਰ ਤੇ ਉੱਤੇ ਮਨੁੱਖਤਾ ਦਾ ਖਾਤਮਾ ਕਰਨ ਵਾਸਤੇ ਐਕਟਿਵ ਹੈ, ਕਾਰਜਸ਼ੀਲ ਹੈ, ਇਸ ਲਈ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜੀ।
ਚੰਦੀ ਸਾਹਿਬ, ਤੁਸੀਂ ਇਹ ਦੇਖੋ ਕਿ ਦੁਨੀਆ ਦੀ ਪੰਚਾਇਤ ਹੈ ਜਿਹੜੀ, ਦੁਨੀਆ ਦੀ ਪੰਚਾਇਤ ਨੇ ਇੰਸਪੈਕਟਰ ਨਿਯੁਕਤ ਕਰਤੇ। ਇੰਸਪੈਕਟਰ ਉੱਥੇ ਜਾਂਦੇ ਆ, ਉੱਥੋਂ ਜਾ ਕੇ ਰਿਪੋਰਟਾਂ ਦਿੰਦੇ ਆ ਕਿ ਹਾਂ, ਇਹਨਾਂ ਕੋਲੇ ਜੀਵਾਣੂ ਹਥਿਆਰ ਵੀ ਹੈ, ਇਹਨਾਂ ਦੇ ਕੋਲੇ ਪਰਮਾਣੂ ਹਥਿਆਰ ਵੀ ਹੈ। ਔਰ ਉਸ ਤੋਂ ਬਾਅਦ ਫਿਰ ਉੱਥੇ ਜਿਹੜੀ ਹੈਗੀ ਆ ਅਟੈਕ ਕਰਦਾ ਅਮਰੀਕਾ। ਅਟੈਕ ਕਰਕੇ ਉੱਥੋਂ ਦੀ ਸਰਕਾਰ ਨੂੰ ਭੰਗ ਕੀਤਾ ਜਾਂਦਾ, ਸਦਾਮ ਹੁਸੈਨ ਅੰਡਰਗਰਾਉਂਡ ਚਲਾ ਜਾਂਦਾ ਹੈ। ਸਦਾਮ ਹੁਸੈਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਕੇ ਫਿਰ ਉਹਦੇ ਤੇ ਕੇਸ ਚਲਾਇਆ ਜਾਂਦਾ ਹੈ, ਉਹਨੂੰ ਫਾਂਸੀ ਦਾ ਹੁਕਮ ਸੁਣਾਇਆ ਜਾਂਦਾ ਹੈ। ਤੇ ਜਦੋਂ ਉਹਨੂੰ ਫਾਂਸੀ ਦਾ ਹੁਕਮ ਸੁਣਾਇਆ ਸੀ, ਮੇਰੀਆਂ ਅੱਖਾਂ ਦੇ ਮੂਹਰੇ ਉਹ ਸਾਰਾ ਜਿਹੜਾ ਹੈ ਦ੍ਰਿਸ਼ ਅੱਜ ਵੀ ਆ ਰਿਹਾ ਹੈ ਕਿ ਉਹ ਜੱਜ ਉਹਨੂੰ ਫਾਂਸੀ ਦਾ ਹੁਕਮ ਸੁਣਾ ਰਿਹਾ ਸੀ, ਉਹ ਹੱਸ ਰਿਹਾ ਸੀ।
ਹੂੰ ਹੂੰ
ਉਹ ਕਹਿੰਦਾ ਸੀ, ਮੈਂ ਇਹ ਜਿਹੜਾ ਇਹ ਸਾਡਾ ਇਹ ਹੈਗਾ ਰਿਪਬਲਿਕ, ਸਾਡਾ ਜਿਹੜਾ ਇਹ ਰਿਪਬਲਿਕ ਹੈ, ਮੈਂ ਇਸ ਰਿਪਬਲਿਕ ਦਾ ਜਿਹੜਾ ਹੈਗਾ ਮੁਖੀ ਹਾਂ। ਇਹ ਉਹ ਵਾਰ-ਵਾਰ ਕਹਿ ਰਿਹਾ ਸੀਗਾ। ਸੋ ਚੰਦੀ ਸਾਹਿਬ, ਥੋੜੀ ਜਿਹੀ ਇੱਕ ਮਿੰਟ, ਜ਼ਰੂਰੀ ਕਾਲ ਆ ਗਈ, ਮੈਂ ਉਹ ਸੁਣਨਾ। ਇੱਕ ਮਿੰਟ ਤੁਸੀਂ ਗੱਲ ਕਰੋ।
ਹਾਂ, ਬਿਲਕੁਲ ਜੀ, ਆਪਾਂ ਵਿੱਚ ਹਾਂ ਜੀ, ਆਪਾਂ ਵਿੱਚ ਕਹਿ ਰਹੇ ਸੀ, ਢਿੱਲੋਂ ਸਾਹਿਬ ਇੱਧਰ ਹੀ ਹੈ ਜੀ, ਕਿਉਂਕਿ ਕਾਲ ਇਦਾਂ ਲਈ ਨਹੀਂ ਜਾਣੀ ਜੀ, ਬਾਅਦ ਚ ਕਰ ਲਿਓ ਤੁਸੀਂ।
ਨੰਬਰਦਾਰ ਸਾਹਿਬ। ਨਹੀਂ ਜੀ, ਮੈਂ ਜ਼ਰੂਰੀ ਚੰਡੀਗੜ੍ਹ ਜਾਣਾ, ਉਹਨਾਂ ਨਾਲ ਗੱਲ ਕਰ ਰਿਹਾ ਸੀ ਮੈਂ। ਇੱਕ ਮਿੰਟ, ਇੱਕ ਮਿੰਟ।
ਤੇ ਕਿਉਂਕਿ ਆਪਾਂ ਗੱਲਬਾਤ ਕੀਤੀ ਸੀ ਵੀ ਜਿਹੜੇ ਕਾਰਨੀ ਨੇ ਬੈਗ ਭਰ ਭਰ ਕੇ ਦਿੱਤੇ ਆ ਇਸ ਟਾਈਮ ਯੂਕਰੇਨ ਨੂੰ, ਪਰ ਉਹਦਾ ਜਿਹੜਾ ਖਮਿਆਜਾ ਉਹ ਕੈਨੇਡੀਅਨ ਲੋਕਾਂ ਨੂੰ ਭੁਗਤਣਾ ਪੈਣਾ। ਇਸ ਟਾਈਮ ਜਿਹੜੇ ਹਾਲਾਤ ਆ ਉਹ ਬਹੁਤ ਮਾੜੇ ਆ। ਜੇ ਹਾਲਾਤ ਨਾ ਸੁਧਰੇ ਕੈਨੇਡਾ ਦੇ ਤੇ ਜਿਹੜਾ 25 ਤੇ 26 ਆ ਉਹ ਬਹੁਤ ਜ਼ਿਆਦਾ ਮਾੜਾ ਹੋਊਗਾ, ਲੋਕਾਂ ਨੂੰ ਸਰਵਾਈਵ ਕਰਨਾ ਜਿਹੜਾ ਮੁਸ਼ਕਲ ਹੋ ਜੂ। ਤੁਹਾਨੂੰ ਪਤਾ ਹੀ ਹੈ ਜੀਟੀਏ ਦੇ ਵਿੱਚ, ਖਾਸ ਕਰਕੇ ਬਰੈਂਪਟਨ ਤੇ ਮਿਸੀਸਾਗਾ ਦੇ ਵਿੱਚ, ਉਸ ਤਰ੍ਹਾਂ ਉਧਰ ਬੰਨ ਸਰੀ ਦੇ ਵਿੱਚ ਹਰੇਕ ਤੀਜੇ ਤੋਂ ਚੌਥਾ ਘਰ ਜਿਹੜਾ ਜਾਂ ਉਹਨਾਂ ਦੀਆਂ ਬੇਸਮੈਂਟਾਂ ਖਾਲੀ ਪਈਆਂ, ਉਹਦੇ ਸਾਈਨ ਲੱਗੇ ਹੋਏ, ਜਾਂ ਘਰ ਵੇਚਣ ਦੇ ਸਾਈਨ ਜਿਹੜੇ ਇਸ ਟਾਈਮ ਲੱਗੇ ਹੋਏ ਆ। ਇਹ ਸਭ ਤੋਂ ਵੱਡਾ ਜਿਹੜਾ ਇਸ ਟਾਈਮ ਕੈਨੇਡਾ ਦੇ ਵਾਸਤੇ ਟਫ ਟਾਈਮ ਆ। ਜੇ ਇਹਨੂੰ ਨਾ ਸਾਂਭਿਆ ਤੇ ਆਉਣ ਵਾਲਾ ਸਮਾਂ ਜਿਹੜਾ ਬਹੁਤ ਜ਼ਿਆਦਾ ਮਾੜਾ ਹੋਊਗਾ। ਤੁਸੀਂ ਇਸ ਵਿਸ਼ੇ ਤੇ ਵੀ ਨਾਲ ਗੱਲਬਾਤ ਕਰ ਸਕਦੇ ਹੋ। ਤੇ ਨਾਲ ਹੀ ਜਿਹੜੇ 16 18 ਜਣੇ ਫੜੇ ਗਏ, ਉਹਦੇ ਚ 16 ਜਣੇ ਜਿਹੜੇ ਆ ਉਹ ਇੰਡੀਆ ਨਾਂ ਤੇ, ਉਹ ਕਿਹੜੇ ਬੰਨੇ ਨੂੰ ਵਰਤਾਰਾ ਚੱਲ ਰਿਹਾ, ਇਹ ਸਾਰਾ ਕੁਛ ਹੀ ਦਾਰੋਮਦਾਰ ਜਿਹੜਾ ਬਹੁਤ ਗਲਤ ਬੰਨੇ ਨੂੰ ਚੱਲ ਰਿਹਾ। ਕੈਨੇਡਾ ਦੇ ਵਿੱਚ ਕੀ ਪੰਜਾਬੀਆਂ ਦੇ ਨਾਮ ਬਦਨਾਮ ਕੀਤਾ ਜਾ ਰਿਹਾ ਸਾਰੇ ਬੰਨੇ ਨੂੰ। ਮੁੜ ਕੇ ਕਹਿਣਾ ਜੀ, ਗੱਲਾਂ ਬਾਤਾਂ ਕਰਦੇ ਜੀ ਢਿੱਲੋਂ ਸਾਹਿਬ।
ਹਾਂ, ਤੇ ਜਿਹੜੀ ਉਹ ਆਪਾਂ ਗੱਲ ਕਰਦੇ ਸੀ, ਇਹਨਾਂ ਨੇ ਹੁਕਮ ਦੇ ਦਿੱਤਾ ਸੀਗਾ ਕਿ ਤੁਸੀਂ ਰਿਜ਼ਾਈਨ ਕਰ ਜਾਓ, ਸਰੈਂਡਰ ਕਰ ਦਿਓ। ਸਰੈਂਡਰ ਦਾ ਮਤਲਬ ਸੀ ਸਰਕਾਰ ਰਿਜ਼ਾਈਨ ਕਰ ਦੇ। ਲੇਕਿਨ ਅਲੀ ਖੁਮੀਨੀ ਨੇ ਗੱਲ ਕਹਿ ਦਿੱਤੀ ਕਿ ਸਰੈਂਡਰ ਨਹੀਂ, ਸਰੈਂਡਰ ਕਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਔਰ ਉਹਨੇ ਬਕਾਇਦਾ ਜੰਗ ਦਾ ਐਲਾਨ ਕਰ ਦਿੱਤਾ ਹੈ ਕਿ ਅਸੀਂ ਲੜਾਈ ਲੜਾਂਗੇ ਇਸਰਾਈਲ ਦੇ ਖਿਲਾਫ, ਤਾਂ ਅਸੀਂ ਲੜਾਈ ਲੜ ਹੀ ਰਹੇ ਹਾਂ, ਤੇ ਜੇ ਅਮਰੀਕਾ ਸਾਡੇ ਤੇ ਅਟੈਕ ਕਰੂਗਾ ਤਾਂ ਫਿਰ ਅਮਰੀਕਾ ਨੂੰ ਵੀ ਢੁਕਵਾਂ ਜਵਾਬ ਦਿੱਤਾ ਜਾਊਗਾ। ਹੁਣ ਅਗਲਾ ਸਵਾਲ ਇਹ ਹੈ ਕਿ ਇਸ ਗੱਲ ਦੇ ਉੱਤੇ ਜਿਹੜਾ ਹੈਗਾ ਚਾਈਨਾ ਪਹਿਲਾਂ ਹੀ ਆਲਰੇਡੀ Iran ਦੇ ਨਾਲ ਜਿਹੜਾ ਹੈਗਾ ਉਹ ਮਿਲਿਆ ਹੋਇਆ ਹੈ, ਉਹ ਉਹਨਾਂ ਦੀ ਮਦਦ ਕਰ ਰਿਹਾ ਹੈ। ਦੂਜੇ ਪਾਸੇ ਰਸ਼ੀਆ ਨੇ ਵੀ ਇਹ ਗੱਲ ਕਹਿ ਦਿੱਤੀ ਹੈ ਕਿ ਜੇ Iran ਇਹੀ ਕੁਝ ਕਰਦਾ, ਇਹ ਆਪਣਾ ਅਮਰੀਕਾ ਇਹੀ ਕੁਝ ਕਰਦਾ ਰਿਹਾ, ਦਾਦਾਗਿਰੀ ਕਰਦਾ ਰਿਹਾ, ਤਾਂ ਫੇਰ ਜਿਹੜੇ ਹੈਗੇ ਸਾਰੇ ਦਾ ਸਾਰਾ ਜਿਹੜਾ ਹੈਗਾ ਇਹ ਖਿੱਤਾ ਜਿਹੜਾ ਉਹ ਖਿੱਤਾ ਪ੍ਰਭਾਵਿਤ ਹੋਊਗਾ।
ਜੀ ਜੀ
ਇੱਥੇ ਇਹ ਵੀ ਜ਼ਿਕਰਯੋਗ ਹੈ ਚੰਦੀ ਸਾਹਿਬ ਕਿ ਜਿਹੜੀ ਥਾਣੇਦਾਰੀ ਕੀਤੀ ਜਾ ਰਹੀ ਹੈ ਅਮਰੀਕਾ ਵੱਲੋਂ, ਉਹ ਥਾਣੇਦਾਰੀ ਦੇ ਵਿੱਚ ਉਹਨਾਂ ਨੇ ਇੱਕ ਗੱਲ ਸਪਸ਼ਟ ਕਹਿ ਦਿੱਤੀ ਹੈ ਕਿ ਸਾਡਾ ਕੰਟਰੋਲ ਹੈ ਜਿਹੜਾ ਉਹ ਮੁਕੰਮਲ ਤੌਰ ਦੇ ਉੱਤੇ ਹੋ ਚੁੱਕਿਆ ਹੈ। ਕੰਟਰੋਲ ਕਿੱਥੇ ਹੋ ਚੁੱਕਿਆ ਹੈ? ਜਿਹੜਾ ਏਅਰ ਸਪੇਸ ਹੈ Iran ਦਾ, ਉਹਦੇ ਤੇ ਹੋ ਚੁੱਕਿਆ ਹੈ। ਪਹਿਲਾਂ ਸ਼ੁਰੂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਟਰੰਪ ਸਾਹਿਬ ਦੇ ਜਿਹੜੇ ਹੈਗੇ ਆ, ਇੱਕ ਸਹਾਇਕ ਜਿਹੜੇ ਉਹਨਾਂ ਦੇ ਸਾਥੀ ਨੇ ਇਹ ਗੱਲ ਕਹੀ ਸੀ ਕਿ ਸਾਡੀ ਕੋਈ ਲੜਾਈ ਨਹੀਂ ਹੋ ਰਹੀ, ਅਸੀਂ ਕੋਈ ਹਮਲਾ ਨਹੀਂ ਕਰ ਰਹੇ, ਅਸੀਂ ਇਸ ਹਮਲੇ ਦੇ ਵਿੱਚ ਸ਼ਾਮਲ ਨਹੀਂ। ਬਾਅਦ ਦੇ ਵਿੱਚ ਟਰੰਪ ਸਾਹਿਬ ਨੇ ਕਹਿ ਦਿੱਤਾ ਸੀ ਕਿ ਮੈਨੂੰ ਪਤਾ ਸੀ ਕਿ ਹਮਲਾ ਹੋਣ ਵਾਲਾ ਹੈ। ਔਰ ਹੁਣ ਜਿਹੜਾ ਹੈਗਾ ਇਨਡਾਇਰੈਕਟਲੀ ਨਹੀਂ, ਡਾਇਰੈਕਟਲੀ ਇਹਨਾਂ ਨੇ ਪ੍ਰਵਾਨ ਕਰ ਲਿਆ ਕਿ ਇਸ ਜੰਗ ਦੇ ਵਿੱਚ ਸਾਡੀ ਪੂਰੀ ਇਨਵੋਲਵਮੈਂਟ ਹੈ। ਤਾਂ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ, ਜਿੱਧਰ ਨੂੰ ਗੱਲ ਜਾ ਰਹੀ ਹੈ, ਉਹ ਗੱਲ ਬਹੁਤ ਹੀ ਕਲੱਲੇ ਪਾਸੇ ਨੂੰ ਜਾ ਰਹੀ ਹੈ ਔਰ ਇਹਦੇ ਤੋਂ ਕੁਝ ਵੀ ਹੋ ਸਕਦਾ, ਕਿਸੇ ਵੀ ਪਾਸੇ ਹੋ ਸਕਦਾ ਹੈ। ਲੇਕਿਨ ਟਰੰਪ ਦੇ ਬਾਰੇ ਆਪਾਂ ਜੇ ਕਹੀਏ ਵੀ ਟਰੰਪ ਸਾਹਿਬ ਕੀ ਕਹਿੰਦੇ ਆ, ਟਰੰਪ ਸਾਹਿਬ ਦੀ ਹੁਣ ਇੱਕ ਨਵੀਂ ਸਟੇਟਮੈਂਟ ਹੋਰ ਵੀ ਆ ਗਈ, ਤੁਸੀਂ ਵੀ ਦੇਖ ਲਈ ਹੋਣੀ ਹੈ। ਉਹ ਕਹਿੰਦੇ ਆ ਕਿ Iran ਉੱਤੇ ਹਮਲਾ ਹੋ ਵੀ ਸਕਦਾ ਤੇ ਨਹੀਂ ਵੀ ਹੋ ਸਕਦਾ। ਅਗਲਾ ਇੱਕ ਹਫਤਾ ਅਸੀਂ ਦੇਖਾਂਗੇ। ਮੇਰੇ ਖਿਆਲ ਮੁਤਾਬਕ ਇਹ ਅਮਰੀਕਾ ਦੇ ਪਹਿਲੇ ਪ੍ਰੈਜ਼ੀਡੈਂਟ ਹੈ ਜਿਹਨੂੰ ਦੁਨੀਆ ਦੇ ਵਿੱਚ ਸੀਰੀਅਸਲੀ ਲਿਆ ਹੀ ਨਹੀਂ ਜਾ ਰਿਹਾ।
ਬਿਲਕੁਲ ਜੀ।
ਕੋਈ ਕੁਝ ਸੋਚਦਾ, ਕੋਈ ਕੁਝ ਸੋਚਦਾ, ਮਤਲਬ ਇਸ ਕਿਸਮ ਦੇ ਹਾਲਾਤ ਚੰਦੀ ਸਾਹਿਬ ਬਣੇ ਵੇ ਹੈ। ਆਪਾਂ ਤਾਂ ਇਹੀ ਦੁਆ ਕਰਦੇ ਹਾਂ, ਇਹੀ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਕੁਝ ਨਾ ਹੋਵੇ। ਮੈਂ ਕੱਲ ਦੇਖ ਰਿਹਾ ਸੀ ਜਦੋਂ ਇਹ ਗੱਲ ਆ ਰਹੀ ਸੀ ਕਿ ਜੇ ਪਰਮਾਣੂ ਜੰਗ ਲੱਗ ਜਾਂਦੀ ਹੈ, ਸੰਸਾਰ ਜੰਗ ਲੱਗ ਜਾਂਦੀ ਹੈ। ਸੰਸਾਰ ਜੰਗ ਲੱਗਣ ਦਾ ਮਤਲਬ ਹੈ ਕਿ ਹਰ ਕਿਸਮ ਦੇ ਫਿਰ ਹਥਿਆਰ ਇਸਤੇਮਾਲ ਕੀਤੇ ਜਾਣਗੇ। ਉਸ ਵੇਲੇ ਦੇਸ਼ ਬਚਣਗੇ ਕਿਹੜੇ? ਸਾਡਾ ਜਿਹੜਾ ਖਾਸ ਕਰਕੇ ਜਿਹੜਾ ਸਾਡਾ ਇਹ ਖਿੱਤਾ, ਏਸ਼ੀਆਈ ਖਿੱਤਾ, ਇਹਦੀ ਤਾਂ ਬਰਬਾਦੀ ਹੋਣੀ ਹੋਣੀ ਹੈ ਔਰ ਇਹ ਬਰਬਾਦੀ ਜਿਹੜੀ ਹੈ ਅਮਰੀਕਾ ਤੇ ਤੁਹਾਡੇ ਤੱਕ ਵੀ ਪਹੁੰਚ ਰਹੀ ਹੈ।
ਬਿਲਕੁਲ ਜੀ।
ਤੋ ਇਹ ਬਹੁਤ ਜ਼ਰੂਰੀ ਹੈ ਕਿ ਜੰਗ ਤੋਂ ਬਚਿਆ ਜਾਵੇ। ਅੱਜ ਦਾ ਯੁੱਗ ਜਿਹੜਾ ਹੈਗਾ ਉਹ ਉਹ ਯੁੱਗ ਹੈ ਜਿਹਦੇ ਵਿੱਚ ਅਸੀਂ ਤਰਕ ਨਾਲ, ਇੱਕ ਦੂਜੇ ਨਾਲ ਦਲੀਲਬਾਜ਼ੀ ਦੇ ਨਾਲ ਆਪਣਾ ਪੱਖ ਰੱਖ ਸਕਦੇ ਹਾਂ। ਪੁਰਅਮਨ ਜਿਹੜੀ ਹੈਗੀ ਹੈ, ਜਿਹੜੇ ਪੀਸਫੁਲ ਕੋ-ਐਗਜ਼ਿਸਟੈਂਸ, ਸ਼ਾਂਤਮਈ ਸਹਿ ਜਿਹੜੀ ਉਹਦਾ ਯੁੱਗ ਹੈ, ਸਾਨੂੰ ਉਹਦੇ 'ਚ ਜਾਣਾ ਚਾਹੀਦਾ ਹੈ। ਪਰ ਹੁਣ ਆਪਾਂ ਜਾਣਦੇ ਵੀ ਕਈ ਵਾਰੀ ਕੁਛ ਇਹੋ ਜਿਹੇ ਲੋਕ ਆ ਜਾਂਦੇ ਆ। ਇੱਕ ਗੱਲ ਇਹਦੇ 'ਚ ਆਪਾਂ ਨੂੰ ਨੋਟ ਕਰਨੀ ਪੈਣੀ ਹੈ ਕਿ ਜਿਹੜਾ ਇਹ ਭਰਮ ਸੀ, ਜਿਹੜਾ ਇਹ ਭੁਲੇਖਾ ਸੀ ਦੁਨੀਆ ਦੇ ਵਿੱਚ ਕਿ ਚੁਣੌਤੀ ਨਹੀਂ ਦੇ ਸਕਦਾ ਕੋਈ ਇਸਰਾਈਲ ਨੂੰ। ਇਸ ਵੇਲੇ ਚੰਦੀ ਸਾਹਿਬ ਜੋ ਇਸਰਾਈਲ ਦੀ ਹਾਲਤ ਹੈ ਉਹ ਐਡੀ ਭੈੜੀ ਹੈ ਕਿ ਇਸਰਾਈਲ ਦੇ ਵਿੱਚ ਆਮ ਲੋਕਾਂ ਨੂੰ ਤਸਵੀਰਾਂ ਖਿੱਚਣ ਤੇ ਵੀ ਜਿਹੜੀ ਹੈਗੀ ਹੈ ਉਹ ਰੋਕ ਲਾ ਦਿੱਤੀ ਹੈ।
ਜੀ ਜੀ।
ਜੇ ਕੋਈ ਆਦਮੀ ਉੱਥੇ ਤਸਵੀਰ ਖਿੱਚਦਾ ਫੜਿਆ ਜਾਂਦਾ, ਉਹਨੂੰ ਕੁੱਟਮਾਰ ਕੀਤੀ ਜਾਂਦੀ ਹੈ। ਔਰ ਜਿਹੜੇ ਬਾਹਰਲੇ ਪੱਤਰਕਾਰ ਵਗੈਰਾ ਹੈਗਾ, ਉਹਨਾਂ ਸਾਰਿਆਂ ਦੇ ਉੱਤੇ ਬੈਨ ਕਰਤਾ, ਉਹਨਾਂ ਨੂੰ ਸਾਰਿਆਂ ਨੂੰ ਇੱਕ ਕਿਸਮ ਦਾ ਮਤਲਬ ਲਾਂਭੇ ਹੀ ਕਰ ਦਿੱਤਾ ਕਿ ਉੱਥੇ ਜਿਹੜੀ ਤਬਾਹੀ ਹੋਈ ਹੈ ਉਸ ਤਬਾਹੀ ਦਾ ਨਾ ਪਤਾ ਲੱਗੇ ਕਿਸੇ ਨੂੰ, ਬਾਹਰਲੀ ਦੁਨੀਆ ਨੂੰ ਵੀ ਨਾ ਪਤਾ ਲੱਗੇ। ਤੇ ਕੱਲ ਜਿਹੜੀ ਮੈਂ ਇੱਕ ਖਬਰ ਸੁਣ ਰਿਹਾ ਸੀਗਾ ਕਿ ਜਿਹੜਾ ਮੁਸਾਦ ਹੈ, ਮੁਸਾਦ ਉਹਨਾਂ ਦਾ ਖੁਫੀਆ ਤੰਤਰ ਹੈ, ਤੇ ਮੁਸਾਦ ਦੇ ਹੈੱਡਕੁਆਟਰ ਦੇ ਉੱਤੇ ਵੀ ਜਿਹੜਾ Iran ਨੇ ਹਮਲਾ ਕੀਤਾ, ਉਹ ਹਮਲਾ ਇੰਨਾ ਭਿਆਨਕ ਹੋਇਆ ਹੈ। ਕਹਿੰਦੇ ਮੁਸਾਦ ਦੇ ਡਾਇਰੈਕਟਰ ਦੀ ਜਾਣਕਾਰੀ ਵੀ ਨਹੀਂ ਮਿਲੀ ਸੀ ਕਿ ਉਹ ਡਾਇਰੈਕਟਰ ਹੈ ਕਿੱਥੇ, ਕੀ ਉਹ ਜਿਉਂਦਾ ਹੈ ਜਾਂ ਉਹ ਇੱਥੋਂ ਚਲਾ ਗਿਆ। ਜੇ ਇੱਕ ਪਾਸੇ ਆਪਾਂ ਕਹੀਏ ਕਿ Iran ਨੇ ਅਮਰੀਕਾ, ਇਜ਼ਰਾਈਲ ਨੇ Iran ਦੇ ਵੱਡੇ ਵੱਡੇ ਜਿਹੜੇ ਹੈਗੇ ਆ ਮਿਲਟਰੀ ਆਫੀਸਰ, ਉਹਨਾਂ ਦੇ ਸਾਇੰਸਦਾਨਾਂ ਨੂੰ ਕਤਲ ਕਰ ਦਿੱਤਾ, ਉਹਨਾਂ ਨੂੰ ਮਾਰ ਦਿੱਤਾ, ਤਾਂ ਉਧਰਲੇ ਪਾਸੋਂ ਵੀ ਜਿਹੜਾ ਹੈਗਾ ਲਗਾਤਾਰ ਇਹਨਾਂ ਤੇ ਅਟੈਕ ਹੋ ਰਹੇ ਹੈ। ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਇਹ ਜਿਹੜੀ ਹੈਗੀ ਹੈ ਜੰਗ ਕਿੰਨੀ ਭਿਆਨਕਤਾ ਹੈ ਇਸ ਜੰਗ ਦੇ ਵਿੱਚ। ਉਹਦੀ ਬਦੌਲਤ ਹੀ ਜਿਹੜੇ ਹੈਗੇ ਨੇਤਨਯਾਹੂ ਨੇ ਆਪਣੇ ਮੁੰਡੇ ਦੀ ਜਿਹੜੀ ਮੈਰਿਜ ਸੀ ਉਹ ਵੀ ਵਕਤੀ ਤੌਰ ਤੇ ਮੁਲਤਵੀ ਕਰਤੀ ਸੀ।
ਤਾਂ ਕੁਝ ਤਾਕਤਾਂ ਲੱਗੀਆਂ ਹੋਈਆਂ ਕਿ ਇਸ ਮਾਮਲੇ ਨੂੰ ਡਿਫਿਊਜ਼ ਕੀਤਾ ਜਾਵੇ। ਪਰ ਜਿਹੜੀ ਸਭ ਤੋਂ ਅਫਸੋਸਨਾਕ ਗੱਲ ਹੈ ਨਾ ਇਸ ਵੇਲੇ ਕਿ ਜਿਹੜੀ ਗਾਜ਼ਾ ਪੱਟੀ ਦੇ ਵਿੱਚ ਗਰੀਬ ਜਿਹੜੇ ਆਮ ਲੋਕ ਆ, ਸਧਾਰਨ, ਜਿਹਨਾਂ ਨੂੰ ਆਪਾਂ ਬੇਸਹਾਰਾ ਕਹਿ ਸਕਦੇ ਹਾਂ, ਬੱਚੇ ਆ, ਬਜ਼ੁਰਗ ਹੈ, ਉਹ ਜਦੋਂ UNO ਵੱਲੋਂ ਤਕਸੀਮ ਕੀਤਾ ਜਾ ਰਿਹਾ, ਰਾਸ਼ਨ ਲੈਣ ਵਾਸਤੇ ਜਾ ਰਹੇ ਹੈ, ਉਦੋਂ ਵੀ ਉਹਨਾਂ ਦੇ ਉੱਤੇ ਹਮਲੇ ਹੋ ਰਹੇ ਆ ਔਰ ਵੱਡੀ ਪੱਧਰ ਦੇ ਉੱਤੇ ਉੱਥੇ ਮਨੁੱਖਤਾ ਦਾ ਘਾਣ ਕੀਤਾ ਜਾ ਰਿਹਾ ਹੈ। ਜ਼ਿਕਰ ਆਪਾਂ ਕੱਲ ਵੀ ਕੀਤਾ ਸੀ ਕਿ ਦੁਨੀਆ ਦੀ ਜਿਹੜੀ ਪੰਚਾਇਤ ਹੈ ਜਾਂ G7 ਦੇ ਜਿਹੜੇ ਦੇਸ਼ ਹੈ, ਇਹਨਾਂ ਦੇਸ਼ਾਂ ਨੂੰ ਬਾਕੀ ਸਾਰੀ ਚੀਜ਼ ਤਾਂ ਦਿਖਦੀ ਹੈ, ਪਰ ਜਿੱਥੇ ਬੇਸਹਾਰਾ ਛੋਟੇ ਬੱਚਿਆਂ ਦਾ, ਬਜ਼ੁਰਗਾਂ ਦਾ ਕਤਲੇਆਮ ਹੋ ਰਿਹਾ ਹੈ, ਉਹ ਕਿਉਂ ਨਹੀਂ ਦਿਖਦਾ? ਮੈਨੂੰ ਇਹ ਲੱਗਦੀ ਹੈ ਚੰਦੀ ਸਾਹਿਬ, ਜਿਵੇਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ ਤੇ ਸ਼ਰਧਾਲੂ, ਆਮ ਸ਼ਰਧਾਲੂ ਜਿਹੜੇ ਉੱਤੇ ਮੱਥਾ ਟੇਕਣ ਵਾਸਤੇ ਗਿਆ ਸੀ, ਉਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਸੀ। ਇਹੀ ਸਥਿਤੀ ਜਿਹੜੀ ਹੈਗੀ ਆ ਗਾਜ਼ਾ ਦੇ ਵਿੱਚ ਬਣੀ ਹੋਈ ਹੈ, ਜਿਨ੍ਹਾਂ ਦਾ ਜੰਗ ਨਾਲ ਕੋਈ ਤਾਲੁਕ ਹੀ ਨਹੀਂ, ਜਿਹੜੇ ਲੜਨ ਵਾਲੇ ਬੰਦੇ ਹੀ ਨਹੀਂ, ਜਿਹੜੇ ਆਪਣੇ ਪੇਟ ਦੀ ਭੁੱਖ ਨੂੰ ਬੁਝਾਉਣ ਵਾਸਤੇ ਰਾਸ਼ਨ ਲੈਣ ਵਾਸਤੇ ਜਾਂਦੇ ਆ, ਜੇ ਤੁਸੀਂ ਉਹਨਾਂ ਨੂੰ ਵੀ ਟਾਰਗੇਟ ਕਰਦੇ ਹੋ ਤਾਂ ਮੇਰੇ ਖਿਆਲ ਇਦੂੰ ਵੱਡੀ ਤਬਾਹੀ ਕੋਈ ਹੋ ਨਹੀਂ ਸਕਦੀ। ਸੋ ਵਾਹਿਗੁਰੂ ਅੱਗੇ ਅਰਦਾਸ ਇਹ ਹੈ ਕਿ ਇਹਨਾਂ ਨੂੰ ਸੁਮੱਤ ਬਖਸ਼ੋ। ਟਰੰਪ ਵਰਗੇ ਬੰਦੇ ਜਿਹੜੇ ਹੈਗੇ ਆ, ਕਦੇ ਕਦਾਈ ਹਿਸਟਰੀ ਦੇ ਵਿੱਚ ਇਹੋ ਜਿਹੇ ਲੋਕ ਆਉਂਦੇ ਹੁੰਦੇ ਆ ਜਿਹੜੇ ਦੁਨੀਆ ਦੇ ਲਈ ਬਹੁਤ ਵੱਡਾ ਖਤਰਾ ਸਾਬਤ ਹੋ ਸਕਦੇ। ਇਹ ਗੱਲ ਹੁਣ ਸਾਫ਼ ਤੇ ਸਪਸ਼ਟ ਹੋ ਗਈ ਹੈ, ਕਿਉਂਕਿ ਉਹਨਾਂ ਦਾ ਇੰਟਰਨਲ ਮਾਮਲਾ, ਉਹ ਆਪਦੇ ਦੇਸ਼ ਦੇ ਵਿੱਚ ਕਿਹੋ ਜਿਹਾ ਰਾਜ ਪ੍ਰਬੰਧ ਚਲਾਉਂਦੇ ਆ, ਅਸੀਂ ਉਹ ਤੋਂ ਕੁਝ ਲੈਣਾ ਦੇਣਾ ਨਹੀਂ। ਪਰ ਜਦੋਂ ਦੁਨੀਆ ਜਿਹੜੀ ਹੈਗੀ ਹੈ ਜੰਗ ਦੇ ਵਿੱਚ ਤਬਾਹੀ ਦਾ ਕਾਰਨ ਬਣਦੀ ਹੈ ਤਾਂ ਫਿਰ ਬਹੁਤ ਵੱਡਾ ਮਤਲਬ ਜਿਹੜਾ ਇੱਕ ਸੰਕਟ ਖੜਾ ਹੋਣਾ ਹੈ ਔਰ ਇਹ ਸੰਕਟ ਅਜਿਹਾ ਜਿਹਦਾ ਫਿਰ ਬਾਅਦ ਦੇ ਵਿੱਚ ਹੱਲ ਕੋਈ ਨਹੀਂ ਹੋਣਾ। ਜੀ ਚੰਦੀ ਸਾਹਿਬ।
ਹਾਂ, ਬਿਲਕੁਲ, ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ। ਆਪਾਂ ਚੱਲਦੇ ਹਾਂ ਪਹਿਲੀ ਕਾਲ ਤੇ, ਆਪਣੇ ਨਾਲ ਲਾਲ ਸਿੰਘ ਹੋਣੀ ਜੁੜ।